ਮੇਰੇ ਫਾਦਰ ਤੇ ਮਦਰ ਗੁਹਾਟੀ ਗਏ ਸੀਗੇ ਅਸਾਮ ਦੇ ਵਿੱਚ, ਤੇ ਤੀਹ ਨਵੰਬਰ ਉੱਨੀ ਸੌ ਤੀਹ ਅਕਤੂਬਰ ਉੱਨੀ ਸੌ ਚੁਰਾਸੀ ਦੇ ਵਿੱਚ ਉੱਥੋਂ ਟ੍ਰੇਨ 'ਚੋਂ ਚੱਲੇ ਸੀਗੇ ਤੇ ਤਿੰਨ ਤਰੀਕ ਨੂੰ ਸਵੇਰੇ ਆਪਣਾ ਗਾਜ਼ੀਆਬਾਦ ਪਹੁੰਚਣਾ ਸੀ ਉਹਨਾਂ ਨੇ, ਤੇ ਉਸ ਟ੍ਰੇਨ ਦਾ ਸਫ਼ਰ ਮੇਲ ਟ੍ਰੇਨ ਦਾ ਤਿੰਨ ਦਿਨਾਂ ਦਾ ਵਾ।
ਹੂੰ ਹੂੰ ਹਾਂਜੀ। ਹੂੰ ਹੂੰ
ਉੱਥੇ ਗਾਜ਼ੀਆਬਾਦ ਤੋਂ ਇੱਕ ਸਟੇਸ਼ਨ ਪਹਿਲੇ ਆਉਂਦਾ, ਮਾਰੀਪਤ ਸਟੇਸ਼ਨ।
ਹੂੰ
ਮੇਰੇ ਫਾਦਰ ਰਿਟਾਇਰਡ ਗਜ਼ਟਿਡ ਅਫਸਰ ਸੀਗੇ ਰੇਲਵੇ 'ਚੋਂ।
ਹੂੰ
ਉਹ ਫਸਟ ਕਲਾਸ ਦੇ ਵਿੱਚ ਉਹਨਾਂ ਦੀ ਬੁਕਿੰਗ ਸੀ, ਜਿਹੜੇ ਕੈਬਨ ਬਣੇ ਹੁੰਦੇ ਉਹਨਾਂ ਦੇ ਵਿੱਚ।
ਹੂੰ
ਤੇ ਉਹਨਾਂ ਨੇ ਉਸ ਸਟੇਸ਼ਨ ਦੇ ਉੱਤੇ ਸਪੈਸ਼ਲੀ ਗੱਡੀ ਰੁਕਾ ਕੇ ਨੌ ਸਿੱਖ ਮਾਰੇ, ਛੇ ਮਿਲਟਰੀ ਅਫਸਰ ਜਿੰਦਾ ਜਲਾਏ ਉਹਨਾਂ ਦੇ ਸਾਹਮਣੇ ਮਦਰ ਦੇ।
ਹੂੰ ਹੂੰ
ਫਾਦਰ ਨੂੰ ਵਾਲਾਂ ਤੋਂ ਖਿੱਚ ਕੇ ਲੈ ਗਏ, ਸਿਰ 'ਚ ਰੋਡਾਂ ਮਾਰ ਕੇ, ਅੱਖਾਂ 'ਚ ਰੋਡਾਂ ਮਾਰ ਕੇ ਉਹਨਾਂ ਨੂੰ ਲਾਈਨਾਂ 'ਤੇ ਸੁੱਟ ਦਿੱਤਾ।
ਹੂੰ
ਤੇ ਫਿਰ ਬਾਅਦ 'ਚੋਂ ਥੋੜ੍ਹੀ ਦੇਰ ਬਾਅਦ ਮੋਬ ਆ ਗਿਆ, ਆਪਣੀ ਗੋਲੀਆਂ ਚਲਾ ਕੇ ਤੇ ਉਹ ਆਪਣੇ ਨਿਕਲਦੇ ਬਣੇ ਅੱਗੇ।
ਹੂੰ
ਕਿਸੇ ਨੇ ਕੋਈ ਉੱਤੇ ਕਾਰਵਾਈ ਨਹੀਂ ਕੀਤੀ, ਨਾ ਸਟੇਸ਼ਨ ਮਾਸਟਰ ਨੇ, ਆਪਣੇ D G S G P C mister ਕਾਲਕਾ ਔਰ ਸਿਰਸਾ ਹੋਣੀ ਨੇ ਜ਼ਿੰਮੇਵਾਰੀ ਚੱਕੀ ਸੀ ਅਸੀਂ ਕੇਸ ਪਾਵਾਂਗੇ, ਲੇਕਿਨ ਉਹਨਾਂ ਨੇ ਕੋਈ ਨਹੀਂ ਕੇਸ ਪਾਇਆ।
ਹੂੰ
ਨੰਬਰ ਦੋ, ਡਾਕਟਰ ਮਨਮੋਹਨ ਸਿੰਘ ਮੇਰੇ ਫਾਦਰ ਦੇ ਫਰੈਂਡ ਸੀਗੇ, ਜਿਹੜੇ ਕਿ ਅੰਮ੍ਰਿਤਸਰ ਤੋਂ ਫਲਾਈਂਗ ਮੇਲ ਤੋਂ ਲੈ ਕੇ ਨਿਜ਼ਾਮੂਦੀਨ ਜਾਂਦੇ ਹੁੰਦੇ ਸੀਗੇ।
ਅੱਛਾ ਜੀ। ਹੂੰ
ਉਹਨਾਂ ਕੋਲ ਵੀ ਮੈਂ ਲੈਟਰ ਲੈ ਕੇ ਗਿਆ, ਉਹਨਾਂ ਨੇ ਵੀ ਮੇਰੀ ਗੱਲ ਤੱਕ ਸੁਣੀ ਤੱਕ ਨਹੀਂ ਵੀ ਇੱਥੇ ਕਾਰਵਾਈ ਕੋਈ ਕੀਤੀ ਜਾਵੇ, ਕੋਈ ਪੁੱਛ ਨਹੀਂ ਹੈ ਜੀ।
ਹੂੰ ਹੂੰ ਹੂੰ
ਹੁਣ ਬਾਕੀ ਤੁਸੀਂ ਅੱਜ ਸਾਰਾ ਸਾਰਾ ਕੁਝ ਲੀਡਰਾਂ ਸਾਹਿਬਾਨ ਤੋਂ ਸੁਣ ਲਿਆ ਹੈਗਾ ਵੀ ਇੱਥੇ ਫੈਸਲਾ ਮਿਲ ਹੀ ਨਹੀਂ ਸਕਦਾ। ਦੇਖੋ, ਜਿਨ੍ਹਾਂ ਦੇ ਗਵਾਹ ਆ, ਸਾਡੇ ਤਾਂ ਗਵਾਹ ਹੀ ਨਹੀਂ ਲੱਭ ਸਕਦੇ, ਉਹ ਬੰਦੇ ਹੀ ਮਰ ਗਏ ਜਾਂ ਉੱਥੇ ਸਟੇਸ਼ਨ 'ਤੇ ਨਹੀਂ।
ਹੂੰ ਹੂੰ ਹੂੰ
ਜੇ ਉੱਥੇ ਮੇਰੇ ਆਪਣੇ ਜੀਜਾ ਹੀ ਸੀਗੇ ਬੈਂਕ 'ਚ ਅੰਮ੍ਰਿਤਸਰ ਤੋਂ, ਉੱਥੇ ਇੱਕ ਵਾਰ ਬੁਲਾਇਆ ਸੀ ਮਾਰੀਪੁਰ ਸਟੇਸ਼ਨ 'ਤੇ, ਉਹਨਾਂ ਨੇ ਕਿਹਾ ਆ ਕੇ ਇੱਥੇ ਗਵਾਹੀ ਦਿਓ ਜੋ ਤੇ ਕੁਛ ਕਾਰਵਾਈ ਹੋਏਗੀ। ਉਹ ਕਹਿੰਦੇ ਉਹਨਾਂ ਦੇ ਬੰਦੇ ਜਿਹੜੇ ਗੁੰਡੇ ਉੱਥੇ ਸੀਗੇ ਇਕੱਠੇ ਕੀਤੇ, ਉਹ ਕਹਿੰਦੇ ਤੁਸੀਂ ਇੱਥੇ ਨਿਕਲ ਜਾਓ, ਨਹੀਂ ਤੇ ਤੁਹਾਨੂੰ ਵੀ ਉਡਾ ਦਾਂਗੇ ਅਸੀਂ।
ਅੱਛਾ, ਇਹ ਕਦੋਂ ਦੀ ਗੱਲ ਹੈ?
ਇਹ ਇਹ ਚੁਰਾਸੀ ਦੇ ਨੈਕਸਟ ਈਅਰ ਦੇ ਵਿੱਚ, ਪਚਾਸੀ 'ਚ।
ਅੱਛਾ ਜੀ, ਪਚਾਸੀ ਦੀ ਗੱਲ ਹੈ।
ਹਾਂਜੀ।
ਹੂੰ
ਤੇ ਉਹ ਮੇਰੀ ਮਦਰ ਉਹਨਾਂ ਨੂੰ ਕਹਿੰਦੀ ਵੀ ਮੈਂ ਆਪਣੇ ਜਵਾਈ ਨੂੰ ਇੱਥੇ ਮਰਵਾਉਣਾ, ਇੱਕ ਤਾਂ ਆਪਣੇ ਫਾਦਰ ਨੂੰ ਸਾਹਮਣੇ ਉਹਨਾਂ ਦੀ ਅੱਖਾਂ ਦੇ ਮਾਰਿਆ, ਦੂਜਾ ਮੈਂ ਇਹਨੂੰ ਮਰਵਾਵਾਂ, ਚੱਲ ਬਈ ਤੂੰ ਵਾਪਸ।
ਹੂੰ ਹੂੰ ਹੂੰ
ਉਹ ਮਤਲਬ ਡਰ ਕੇ ਉੱਥੋਂ ਨਿਕਲ ਆਏ।
ਹੂੰ
ਈਵਨ then ਮੈਂ ਫਰੀਦਾਬਾਦ ਰਹਿੰਦਾ ਸੀ, ਮੈਂ ਦੋ ਸਾਲ ਬਾਅਦ ਸਮਾਨ ਲੈ ਕੇ ਗਿਆ ਉੱਥੇ, ਲੈਣ ਗਿਆ ਆਪਣਾ, ਡਰ ਪਿੱਛੇ ਉੱਥੇ ਜਾ ਹੀ ਨਹੀਂ ਸਕਿਆ।
ਹੂੰ
ਐਸਾ ਮਦਰ ਨੇ ਮੈਨੂੰ ਜਾਣ ਨਹੀਂ ਸੀ ਦਿੰਦੀ ਬਾਹਰ। ਜਦੋਂ ਉਹਨਾਂ ਨੇ ਆਪਣੇ ਅੱਖੀਂ ਦੇਖਿਆ ਤੇ ਮੈਂ ਇੱਕ ਦਿਨ ਪਹਿਲੇ ਉੱਥੋਂ ਬਚ ਕੇ ਆਇਆ ਇੱਥੇ।
ਹੂੰ
ਤੇ ਫਿਰ ਕਹਿਣ ਦਾ ਮਤਲਬ ਹੈ ਕੋਈ ਕਾਰਵਾਈ ਨਹੀਂ, ਕੋਈ ਕੁਛ ਨਹੀਂ।
ਹੂੰ
ਤੇ ਮੈਂ ਸਾਲ ਦੋ ਬਾਅਦ ਜਦੋਂ ਸਮਾਨ ਲੈਣ ਗਿਆ ਤੇ ਮੈਂ ਆਪਣਾ ਬੱਸ 'ਚ ਜਾ ਰਿਹਾ, ਬੱਸ ਦੇ ਵਿੱਚ ਹਿੰਦੂ ਜੈਂਟਲਮੈਨ ਮੇਰੇ ਮੂੰਹ ਦੇ ਉੱਤੇ ਸਿਗਰਟ ਦੇ ਉਹ ਮਾਰ ਰਿਹਾ।
ਅੱਛਾ ਜੀ।
ਦੇਖੋ ਕਿੰਨੀ ਸ਼ਾਹੀ ਹੈ ਜੀ, ਦੇਖੋ ਗੌਰਮੈਂਟ ਦੀ।
ਹੂੰ ਹੂੰ
ਮਸਲਾ ਧਰਮ ਦਾ ਹੈ ਨਹੀਂ ਹੈਗਾ। ਸਿੱਖ, ਹਿੰਦੂ, ਮੁਸਲਮਾਨ, ਈਸਾਈ ਜਿਹੜੇ ਹੈ ਸਾਰੇ ਇੱਕ ਹੀ ਹੈਗੇ ਆ। ਧਰਮ ਦੀ ਡੈਫੀਨੇਸ਼ਨ ਨਹੀਂ ਪਤਾ।
ਹੂੰ।
ਗੁਰੂ ਕਾ ਸਿੱਖ ਕੀ ਹੁੰਦਾ ਹੈ, ਇਹਨਾਂ ਨੂੰ ਡੈਫੀਨੇਸ਼ਨ ਹੀ ਨਹੀਂ ਪਤਾ।
ਹੂੰ ਹੂੰ
ਉਹ ਇੱਕ ਹਿੰਦੂ ਵੀ ਹੋ ਸਕਦਾ ਵਾ, ਕੋਈ ਜ਼ਰੂਰੀ ਨਹੀਂ ਸਿੱਖ ਹੀ ਹੈਗਾ ਵਾ।
ਯਾਦ ਆਉਂਦੇ ਉਹ ਦ੍ਰਿਸ਼ ਪੂਰੇ?
ਯਾਦ ਆਉਂਦੇ ਜੀ ਪੂਰੇ, ਉਹ ਤੇ ਜਾਨ ਸੀਗੀ ਸਾਡੇ, ਸੰਤ ਸੀਗੇ, ਐਡੇ ਸ਼ਰੀਫ ਬੰਦੇ ਸੀ।
ਹੂੰ
ਡਾਕਟਰ ਮਨਮੋਹਨ ਸਿੰਘ ਵੀ ਬਹੁਤ ਗ੍ਰੇਟ ਬੰਦੇ ਸੀ, ਬਹੁਤ ਅੱਛੇ ਸੀਗੇ।
ਹੂੰ
ਮੈਨੂੰ ਉਹਨਾਂ ਨੇ ਸਾਰੇ ਬਚਪਨ 'ਚ ਸੁਣਾਉਂਦੇ ਸੀ, ਉਦੋਂ ਮੈਂ ਸਤਾਈ ਸਾਲ ਦਾ ਸੀ ਤੇ ਮੈਨੂੰ ਸੁਣਾਉਂਦੇ ਹੁੰਦੇ ਸੀ ਇਹ ਬੰਦਾ ਬਹੁਤ ਐਡਮਿਨਿਸਟ੍ਰੇਟਿਵ ਹੈ, ਬਹੁਤ ਵਧੀਆ। ਤੇ ਮੈਂ ਉਹਨਾਂ ਨੂੰ ਆਪਣਾ ਰੈਫਰੈਂਸ ਪਾ ਕੇ ਦਿੱਲੀ ਆਪਣੇ ਜੀਜਾ ਜੀ ਨੂੰ ਲੈ ਕੇ ਗਿਆ ਉੱਥੇ, ਵੀ ਉਹਨਾਂ ਨੇ ਮੈਨੂੰ ਟਾਈਮ ਨਹੀਂ ਦਿੱਤਾ, ਨਾ ਮੇਰੀ ਚਿੱਠੀ ਦਾ ਕੋਈ ਜਵਾਬ ਦਿੱਤਾ। ਐਚ ਐਸ ਫੁਲਕਾ ਨੂੰ ਵੀ ਲੈਟਰਸ ਦਿੱਤੀਆਂ, ਸਿਰਸਾ ਜੀ ਨੂੰ ਵੀ ਦਿੱਤੀਆਂ, ਕਿਸੇ ਨੇ ਕੋਈ ਐਕਸ਼ਨ ਹੀ ਨਹੀਂ ਕੀਤਾ। ਉਹ ਕਹਿੰਦੇ ਅਸੀਂ ਸੁਪਰੀਮ ਕੋਰਟ 'ਚ ਪਾਵਾਂਗੇ।
ਇਹ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਨੇ ਡਾਕਟਰ ਮਨਮੋਹਨ ਸਿੰਘ, ਤੁਸੀਂ ਕਿਹਾ ਕਿ ਤੁਹਾਡੇ ਪਿਤਾ ਜੀ ਦੇ ਦੋਸਤ ਸੀ, ਕਦੇ ਉਹਨਾਂ ਨਾਲ ਨਹੀਂ ਕਦੇ ਗੱਲਬਾਤ ਕੀਤੀ ਕਿ ਭਾਈ ਸਾਨੂੰ ਇਨਸਾਫ ਦਿਓ, ਤੁਹਾਡੇ ਹੀ ਪਾਰਟੀ ਦੇ ਵਿੱਚ ਰਹਿੰਦੇ ਬੰਦਿਆਂ ਨੇ ਇਹ ਕਤਲੇਆਮ ਕਰਵਾਇਆ, ਸਾਰਾ ਕੁਝ ਹੋਇਆ?
ਬਿਲਕੁਲ ਉਹਨਾਂ ਦੇ ਦੇਖੋ ਜੀ, ਉਹਨਾਂ ਨੂੰ ਪ੍ਰਧਾਨ ਮੰਤਰੀ ਦੇ ਹੋਣ ਦੇ ਨਾਤੇ ਗੇਟ ਤੋਂ ਅੰਦਰ ਹੀ ਨਹੀਂ ਜਾਣ ਦਿੰਦੇ, ਮਿਲਣ ਹੀ ਨਹੀਂ ਦਿੰਦੇ।
ਹੂੰ
ਉਹਨਾਂ ਨੂੰ ਲਿਖ ਕੇ ਭੇਜਿਆ ਮੈਂ, ਲੈਟਰਾਂ ਮੇਰੇ ਕੋਲ ਪਈਆਂ। ਉਹਨਾਂ ਨੂੰ ਮੈਂ ਕਿਹਾ ਸੀ ਮੈਨੂੰ ਗੱਲ, ਕਹਿੰਦੇ ਜੀ ਉਹ ਜੀ ਸਾਡੀ ਕੋਈ ਮੀਟਿੰਗ ਚੱਲਦੀ ਵੀ ਪੈਟਰੋਲ ਤੇ, ਫੇਰ ਆ ਜਿਓ ਜੀ ਤੁਸੀਂ।
ਹੂੰ
ਫਿਰ ਕਿੰਨੇ ਜਾਣਾ ਤੇ ਕਿੰਨੇ ਕਰਨਾ ਜੀ? ਕੋਈ ਕੋਈ ਕਾਰਵਾਈ ਨਹੀਂ।
ਜਦੋਂ ਹੁਣ ਸੱਜਣ ਕੁਮਾਰ ਨੂੰ ਬਰੀ ਕੀਤਾ, ਜ਼ਖਮ ਹਰੇ ਹੋਏ ਦੁਬਾਰੇ?
ਜ਼ਖਮ ਤੇ ਹਰੇ ਹੀ ਹੈ ਜੀ। ਦੇਖੋ ਕੋਰਟਾਂ ਤੇ, ਕੋਰਟਾਂ ਤੋਂ, ਪੁਲਿਸ ਤੋਂ, ਪੋਲੀਟੀਕਲ ਲੀਡਰਾਂ ਤੋਂ, ਸਾਰਿਆਂ ਤੋਂ ਵਿਸ਼ਵਾਸ ਉੱਠ ਗਿਆ। ਅਸੀਂ ਇਹ ਬੇਨਤੀ ਕਰਦੇ ਸਰਕਾਰਾਂ ਨੂੰ, ਹੱਥ ਜੋੜ ਕੇ ਵੀ ਬੇਨਤੀ ਕਰਦੇ ਹਾਂ, ਸਾਰਿਆਂ ਨੇ ਆਪਣਾ ਜ਼ੋਰ ਲਾਇਆ ਜਾਂ ਜਿੱਦਾਂ ਮਾਨ ਸਰਕਾਰ, ਮਾਨ ਸਰਕਾਰ, ਪੰਜਾਬ ਸਰਕਾਰ, ਮੋਦੀ ਸਰਕਾਰ, ਆਪਣੀ ਜਿਹੜੀਆਂ ਬੀਜੇਪੀ ਆਪਣੀ ਕਾਰਵਾਈਆਂ ਕਰਨ ਇੱਥੇ।
ਇੱਧਰ ਫੇਸ ਪਈ ਇੱਧਰ। ਹਾਂ, ਇੱਧਰ ਨੂੰ ਆ ਜਾਓ। ਹੂੰ ਹੂੰ ਹੂੰ
ਬੇਨਤੀ ਹੈ, ਜੇ ਗੁੱਸੇ 'ਚ ਨੇ ਸਾਰੇ, ਇਹਦਾ ਮਤਲਬ ਇਹ ਨਹੀਂ ਅਸੀਂ ਉਹਨਾਂ ਨੂੰ ਰਿਕੁਐਸਟ ਕਰਦੇ। ਸੁਪਰੀਮ ਕੋਰਟ ਤੇ ਵੀ ਜਾ ਕੇ ਮਤਲਬ ਸਾਡੇ ਨਾਲ ਸਾਡਾ ਸਾਥ ਦੇਣਗੀਆਂ ਪੋਲੀਟੀਕਲ ਪਾਰਟੀਆਂ ਤਾਂ ਕਿਤੇ ਕਾਰਵਾਈ ਹੋਣੀ ਹੈ, ਵਰਨਾ ਨਹੀਂ ਹੋਣੀ ਕਾਰਵਾਈ।
ਹੂੰ ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ। ਦੇਖੋ, ਜਿਨ੍ਹਾਂ ਦੇ ਦਰਦ ਹੁੰਦੇ ਉਹਨਾਂ ਨੂੰ ਪਤਾ ਹੁੰਦਾ।